ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। <clears throat> Channel weather update Today ਦੇਖ ਰਹੇ ਹੋ ਜੀ। ਗੱਲ ਕਰਨ ਜਾ ਰਹੇ ਹਾਂ ਅੱਜ ਰਾਤ, ਜਾਣੀ ਕਿ 7 ਅਕਤੂਬਰ 2024 ਰਾਤ ਦੇ ਵੇਲੇ ਮੌਸਮ ਦੇ ਕੀ ਹਾਲਾਤ ਨੇ। ਸੈਟਲਾਈਟ ਇਮੇਜ ਦੇਖੀ ਜਾਵੇ ਤਾਂ ਫਿਲਹਾਲ ਪੰਜਾਬ ਦਾ ਮੌਸਮ ਸਾਫ਼ ਹੈ। ਪੱਛਮੀ ਹਿੱਸੇ ਵੱਲ ਇੱਕ ਸਿਸਟਮ ਬਣਦਾ ਹੋਇਆ ਦਿਖਾਈ ਦੇ ਰਿਹਾ, ਜੋ ਕਿ ਤੁਹਾਨੂੰ ਅਸੀਂ ਪੁਰਾਣੀ ਵੀਡੀਓ ਵਿੱਚ ਦੱਸ ਚੁੱਕੇ ਹਾਂ ਕਿ ਇਹਦਾ ਪੰਜਾਬ ਦੇ ਵਿੱਚ ਐਂਟਰੀ ਲਗਭਗ 8 ਤਰੀਕ ਦੇ ਨੇੜੇ ਤੇੜੇ ਬਣਦੀ ਹੋਈ ਦਿਖਾਈ ਦੇ ਰਹੀ ਹੈ, ਜੋ ਕਿ ਕੱਲ੍ਹ ਨੂੰ ਹੈ। ਪਰ ਫਿਲਹਾਲ ਅੱਜ ਦੀ ਰਾਤ ਇਸ ਦਾ ਕੋਈ ਵੀ ਵੱਡਾ ਅਸਰ ਪੰਜਾਬ ਦੇ ਉੱਪਰ ਦਿਖਾਈ ਨਹੀਂ ਦੇ ਰਿਹਾ। ਪੰਜਾਬ ਦੇ ਉੱਪਰ ਹੁਣ ਜਿਹੜਾ ਤਾਪਮਾਨ ਹੈ, ਉਹ ਬੀਤੀ ਦਿਨਾਂ ਨਾਲੋਂ ਲਗਭਗ 2 ਦਿਨ ਘੱਟ ਦੇਖਿਆ ਗਿਆ। ਅੱਜ ਸਭ ਤੋਂ ਜ਼ਿਆਦਾ ਤਾਪਮਾਨ ਸਾਨੂੰ ਪਟਿਆਲੇ ਵਿੱਚ ਲਗਭਗ 34.6 ਡਿਗਰੀ, ਲਗਭਗ 35 ਡਿਗਰੀ ਦੇ ਕਰੀਬ ਦੇਖਣ ਨੂੰ ਮਿਲਿਆ, ਜਿਸ ਦੇ ਸਾਨੂੰ ਦੇਖਣ ਨੂੰ ਮਿਲਿਆ ਸਿੱਟੇ ਵਜੋਂ ਕਿ ਪੰਜਾਬ ਦੇ ਵਿੱਚ ਹੁਣ ਜਿਹੜਾ ਬਠਿੰਡਾ ਸੰਗਰੂਰ ਬੈਲਟ ਹੈ, ਉਹਦੇ ਵਿੱਚ ਹੁਣ ਤਾਪਮਾਨ ਘਟ ਚੁੱਕਿਆ ਜੀ, ਜੋ ਕਿ ਲਗਾਤਾਰ 38 ਡਿਗਰੀ ਚੱਲ ਰਿਹਾ ਸੀ। ਅੱਜ ਰਾਤ ਗੱਲ ਕੀਤੀ ਜਾਵੇ ਤਾਂ ਹਵਾ ਜਿਹੜੀ ਪੱਛਮ ਦਿਸ਼ਾ ਤੋਂ ਚੱਲਦੀ ਹੋਈ ਦਿਖਾਈ ਦੇਵੇਗੀ ਤੇ ਨਾਲ ਦੀ ਨਾਲ ਸਾਨੂੰ ਤਾਪਮਾਨ ਦੇ ਵਿੱਚ ਵੀ 2 ਡਿਗਰੀ ਦੀ ਗਿਰਾਵਟ ਦੇਖਣ ਨੂੰ ਮਿਲ ਰਹੀ ਹੈ। ਤੇ ਅੱਜ ਜਿਹੜਾ ਐਵਰੇਜ ਤਾਪਮਾਨ ਹੈ ਰਾਤ ਦੇ ਵੇਲੇ ਦਾ, ਉਹ ਲਗਭਗ ਸਾਨੂੰ 25 ਡਿਗਰੀ ਅਤੇ ਸਵੇਰ ਤੜਕੇ ਸਾਰ ਜਿਹੜਾ ਤਾਪਮਾਨ 20 ਡਿਗਰੀ ਦੇ ਨੇੜੇ ਤੇੜੇ ਬਣਦਾ ਹੋਇਆ ਦਿਖਾਈ ਦੇ ਰਿਹਾ ਜੀ। ਰਾਤ ਦੇ ਵੇਲੇ ਕੋਈ ਵੱਡਾ ਵੱਡਾ ਬਦਲੀ ਸਿਸਟਮ ਨਾ ਹੋਣ ਦੇ ਕਾਰਨ ਅਸੀਂ ਕਹਿ ਸਕਦੇ ਹਾਂ ਕਿ ਮੌਸਮ ਖੁਸ਼ਕ ਅਤੇ ਸਾਫ਼ ਬਣੇ ਰਹਿਣ ਦੇ ਪੂਰੇ ਪੂਰੇ ਚਾਂਸ ਅੱਜ ਰਾਤ ਬਣੇ ਹੋਏ ਨੇ। ਕੋਈ ਵੱਡਾ ਬੱਦਲੀ ਸਿਸਟਮ ਜਿਹੜਾ ਵੀ ਸਾਨੂੰ ਦਿਖਾਈ ਦੇ ਰਿਹਾ, ਉਹ ਲਗਭਗ 8 ਤਰੀਕ ਦੇ ਨਜ਼ਦੀਕ ਹੀ ਬਣਦਾ ਹੋਇਆ ਦਿਖਾਈ ਦੇ ਰਿਹਾ, ਤੇ ਜਿਸ ਦੇ ਨਾਲ ਆਪਾਂ ਕਰ ਸਕਦੇ ਹਾਂ ਕਿ ਕਿਸਾਨਾਂ ਦੀ ਮੁਸ਼ਕਲਾਂ ਜਿਹੜੀਆਂ ਨੇ, ਉਹ ਲਗਭਗ 8 ਤਰੀਕ ਤੋਂ ਬਾਅਦ ਦੁਬਾਰਾ ਤੋਂ ਫਿਰ ਵੱਧਦੀਆਂ ਹੋਈ ਦਿਖਾਈ ਦੇ ਰਹੀਆਂ ਨੇ। 8 ਤਰੀਕ ਤੋਂ ਲੈ ਕੇ ਲਗਭਗ 9 ਤਰੀਕ ਤੱਕ ਇਹ ਸਿਸਟਮ ਦੁਬਾਰਾ ਤੋਂ ਇਸੇ ਤਰੀਕੇ ਨਾਲ ਬਣਦਾ ਹੋਇਆ ਦਿਖਾਈ ਦੇ ਰਿਹਾ ਹੈ। ਇਹ ਸੀ ਜੀ ਅਪਡੇਟ ਅੱਜ ਰਾਤ ਦੇ ਮੌਸਮ ਦੀ। ਕੋਈ ਵੀ ਨਵੀਂ ਅਪਡੇਟ ਆਉਂਦੀ ਹੈ ਤਾਂ ਚੈਨਲ ਤੇ ਵੀਡੀਓ ਜਲਦ ਹਾਜ਼ਰ ਹੋਵੇਗੀ। ਰਿਕੁਐਸਟ ਹੈ ਜੀ, ਚੈਨਲ ਤੇ ਨਵੇਂ ਹੋ, ਪਹਿਲੀ ਵਾਰ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ। ਵੀਡੀਓ ਚੰਗੀ ਲੱਗਦੀ ਹੈ, ਲਾਈਕ ਕਰਨਾ ਨਾ ਭੁੱਲਿਓ। ਬਣੇ ਰਹੋ ਚੈਨਲ Weather Updates Today ਤੇ। ਮਿਲਦੇ ਹਾਂ ਜੀ ਕੱਲ ਸਵੇਰ ਦੀ ਵੀਡੀਓ ਵਿੱਚ ਨਵੀਂ ਜਾਣਕਾਰੀ ਦੇ ਨਾਲ। ਧੰਨਵਾਦ ਸਾਰੇ ਦਰਸ਼ਕ ਵੀਰਾਂ ਦਾ।